ਦੀ ਅਹਿਮ ਤੇ ਵੱਡੀ ਖਬਰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਬਿਲਡਰ ਜਰਨੈਲ ਸਿੰਘ ਬਾਜਵਾ ਦੀ ਜਾਇਦਾਦ ਹੈ ਜਿਹੜੀ ਜ਼ਬਤ ਕਰ ਲਈ ਗਈ ਹੈ। 54.16 ਲੱਖ ਰੁਪਏ ਦੀ ਇਹ ਜਾਇਦਾਦ ਸੀ, ਜਿਸ ਨੂੰ ਹੁਣ ਈਡੀ ਨੇ ਜ਼ਬਤ ਕਰ ਲਿਆ। ਉੱਥੇ ਸੂਤਰਾਂ ਦੇ ਮੁਤਾਬਕ ਜਰਨੈਲ ਸਿੰਘ ਧੋਖਾਧੜੀ ਦੇ ਕਈ ਮਾਮਲਿਆਂ 'ਚ ਸ਼ਾਮਲ ਦੱਸਿਆ ਜਾ ਰਿਹਾ ਹੈ ਅਤੇ 3 ਕਰੋੜ ਰੁਪਏ ਤੋਂ ਵੱਧ ਦੀ ਧੋਖਾਧੜੀ ਦੇ ਮਾਮਲੇ ਉਸ ਤੇ ਦਰਜ ਨੇ। ਉੱਥੇ ਜਰਨੈਲ ਸਿੰਘ ਬਾਜਵਾ ਨੂੰ 2022 ਚ ਵੀ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਜਰਨੈਲ ਸਿੰਘ ਬਾਜਵਾ ਸਨੀ ਇਨਕਲੇਵ ਦਾ ਮਾਲਕ ਹੈ, ਜਿਸ ਦੇ ਖਿਲਾਫ ਹੁਣ ਈਡੀ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਜਾਇਦਾਦ ਜ਼ਬਤ ਕੀਤੀ ਗਈ ਹੈ। ਈਡੀ ਵੱਲੋਂ 54.16 ਲੱਖ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਗਈ ਹੈ। ਧੋਖਾਧੜੀ ਦੇ ਕਈ ਮਾਮਲਿਆਂ 'ਚ ਜਰਨੈਲ ਸਿੰਘ ਸ਼ਾਮਲ ਰਿਹਾ ਤੇ ਸਨੀ ਇਨਕਲੇਵ ਦਾ ਮਾਲਕ ਵੀ ਜਰਨੈਲ ਸਿੰਘ ਦੱਸਿਆ ਜਾ ਰਿਹਾ ਹੈ। ਜਰਨੈਲ ਸਿੰਘ ਨੂੰ 2022 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ 3 ਕਰੋੜ ਰੁਪਏ ਤੋਂ ਵੱਧ ਦੀ ਧੋਖਾਧੜੀ ਦੇ ਮਾਮਲੇ 'ਚ ਜਰਨੈਲ ਸਿੰਘ ਸ਼ਾਮਲ ਰਿਹਾ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਦੱਸ ਦਈਏ ਕਿ ਜਰਨੈਲ ਸਿੰਘ ਬਾਜਵਾ ਨੂੰ 2022 'ਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਸਨੀ ਇਨਕਲੇਵ ਦਾ ਮਾਲਕ ਜਰਨੈਲ ਸਿੰਘ ਬਾਜਵਾ, ਜਿਸ ਦੀ ਹੁਣ ਜਾਇਦਾਦ ਜ਼ਬਤ ਕੀਤੀ ਗਈ ਹੈ। ਸੋ ਵੱਡੀ ਤੇ ਅਹਿਮ ਜਾਣਕਾਰੀ, ਮੋਹਾਲੀ ਦੇ ਵਿੱਚ ਈਡੀ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਬਿਲਡਰ ਜਰਨੈਲ ਸਿੰਘ ਬਾਜਵਾ ਦੀ ਜਾਇਦਾਦ ਜ਼ਬਤ ਕਰ ਲਈ ਗਈ ਹੈ। 54.16 ਲੱਖ ਰੁਪਏ ਦੀ ਇਹ ਜਾਇਦਾਦ ਸੀ, ਜਿਸ ਨੂੰ ਹੁਣ ਈਡੀ ਨੇ ਜ਼ਬਤ ਕਰ ਲਿਆ। ਉੱਥੇ ਹੀ ਸੂਤਰਾਂ ਦੇ ਮੁਤਾਬਕ ਜਰਨੈਲ ਸਿੰਘ ਦੇ ਉੱਤੇ ਧੋਖਾਧੜੀ ਦੇ ਕਈ ਮਾਮਲੇ ਦਰਜ ਨੇ। ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਵੱਡੀ ਕਾਰਵਾਈ ਹੈ ਜਿਹੜੀ ਈਡੀ ਵੱਲੋਂ ਕੀਤੀ ਗਈ ਹੈ ਤੇ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਤਜਿੰਦਰ, ਦੱਸਣਾ ਚਾਹੂੰਗਾ ਕਿ ਈਡੀ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਮੋਹਾਲੀ ਦੇ ਨਾਲ ਲੱਗਦਾ ਜਿਹੜਾ ਸਨੀ ਇਨਕਲੇਵ ਹੈ, ਜਿਹੜਾ ਸਨੀ ਇਨਕਲੇਵ ਦਾ ਮਾਲਕ ਹੈ ਜਰਨੈਲ ਸਿੰਘ ਬਾਜਵਾ, ਉਹਦੀ ਜਿਹੜੀ ਪ੍ਰਾਪਰਟੀ ਸੀ ਕਰੀਬ ਜਿਹੜੀ ਹੈ 55 ਲੱਖ ਦੇ ਕਰੀਬ ਦੀ ਪ੍ਰਾਪਰਟੀ ਹੈ, ਜਿਹਨੂੰ ਜਿਹੜਾ ਹੈ ਜ਼ਬਤ ਕਰ ਲਿੱਤਾ ਗਿਆ, ਆਪਣੇ ਕੇਸ ਦੇ ਵਿੱਚ ਜਿਹੜਾ ਉਹਨੂੰ ਲੈ ਲਿੱਤਾ ਗਿਆ। ਇੱਕ ਤੋਂ ਪਹਿਲਾਂ ਵੀ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀਗੇ। ਅਗਰ ਗੱਲ ਕੀਤੀ ਜਾਵੇ ਕਿ ਸਨੀ ਇਨਕਲੇਵ ਦੀ, ਤੇ ਜਿਸ ਸਨੀ ਦੇ ਵਿੱਚ ਪਲਾਟ ਨੇ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਇੱਕ ਪਲਾਟ ਦੀ ਦੋ ਦੋ ਤਿੰਨ ਤਿੰਨ ਰਜਿਸਟਰੀਆਂ ਹੋਈਆਂ ਹੋਈਆਂ ਨੇ, ਤੇ ਇਸ ਤਰ੍ਹਾਂ ਦੇ ਕਈ ਮਾਮਲੇ ਜਿਹੜੇ ਪਹਿਲਾਂ ਵੀ ਜਿਹੜੇ ਹੈ ਸਾਹਮਣੇ ਆ ਚੁੱਕੇ ਨੇ। ਤੇ ਕਹਿ ਸਕਦੇ ਕਿਤੇ ਨਾ ਕਿਤੇ ਜਰਨੈਲ ਸਿੰਘ ਬਾਜਵਾ ਦੀ ਜਿਹੜੀ ਹੈ ਹੁਣ ਮੁਸ਼ਕਿਲਾਂ ਵੱਧਦੀਆਂ ਦਿਖ ਰਹੀਆਂ, ਜਿਹੜੀ ਸਨੀ ਇਨਕਲੇਵ ਦੇ ਮਾਲਕ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਨ ਜਿਹੜੇ ਉਹਨਾਂ ਦੇ ਸੀਗੇ, ਤੇ ਹੁਣ ਈਡੀ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਹੈ।
ਅਮਿਤ, ਜੇਕਰ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਵੀ ਧੋਖਾਧੜੀ ਕੀਤੀ ਗਈ, 3 ਕਰੋੜ ਰੁਪਏ ਤੋਂ ਵੱਧ ਦੀ ਧੋਖਾਧੜੀ ਦੇ ਮਾਮਲੇ 'ਚ ਇਹ ਸ਼ਾਮਲ ਸੀ। ਜਿਨ੍ਹਾਂ ਲੋਕਾਂ ਦੇ ਨਾਲ ਧੋਖਾ ਇਸ ਵੱਲੋਂ ਕੀਤਾ ਗਿਆ ਕਿ ਉਹ ਲੋਕ ਹੁਣ ਪੁਲਿਸ ਦੇ ਕੋਲ ਪਹੁੰਚ ਰਹੇ ਨੇ, ਕਿਉਂਕਿ ਜਿਹੜੇ ਲੋਕਾਂ ਦੀ ਰਕਮ ਫਸੀ ਹੋਈ ਹੈ ਉਹ ਹੁਣ ਕਿੱਦਾਂ ਵਾਪਸ ਹੈ ਜਿਹੜੀ ਹੋ ਸਕਦੀ ਹੈ?
ਬਿਲਕੁਲ, ਅਗਰ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਜਿਹੜਾ ਹੈ ਪੁਲਿਸ ਕੋਲ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ ਪਿਛਲੇ ਲੰਬੇ ਅਰਸੇ ਤੋਂ ਨੇ, ਚਾਹੇ ਇਕਨੋਮਿਕ ਵਿੰਗ ਦੀ ਗੱਲ ਕੀਤੀ ਜਾਵੇ, ਚਾਹੇ ਨਿੱਜੀ ਥਾਣਾ ਜਿਹੜਾ ਸਨੀ ਇਨਕਲੇਵ ਨੂੰ ਲੱਗਦਾ ਉਹਦੀ ਗੱਲ ਕੀਤੀ ਜਾਵੇ, ਤੇ ਅਕਸਰ ਜਿਹੜੇ ਲੋਕ ਨੇ ਕੰਪਲੇਂਟਾਂ ਜਿਹੜੀਆਂ ਕਰਦੇ ਦਿਖਦੇ ਨੇ। ਕੋਈ 1 2 3 ਨਹੀਂ, ਕਈ ਕੰਪਲੇਂਟਾਂ ਜਿਹੜੀਆਂ ਨੇ ਸਨੀ ਇਨਕਲੇਵ ਦਾ ਜਿਹੜਾ ਮਾਲਿਕ ਹੈ ਇਹਦੇ ਖਿਲਾਫ ਨੇ। ਤੇ ਹੁਣ ਜਿਸ ਤਰ੍ਹਾਂ ਇਹ ਵੱਡੀ ਕਾਰਵਾਈ ਹੋਈ ਹੈ ਤੇ ਦੇਖਣਾ ਹੋਵੇਗਾ ਕਿ ਲੋਕ ਜਿਹੜੇ ਨੇ, ਕਿਉਂਕਿ ਲੋਕਾਂ ਵਾਸਤੇ ਵੀ ਬੜੀ ਰਾਹਤ ਦੀ ਖਬਰ ਹੈ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਥਾਣੇਦਾਰ ਕਰਦੇ ਨੇ ਕਿਸ ਤਰ੍ਹਾਂ ਜਿਹੜੇ ਪੈਸੇ ਦਿੰਦੇ ਤਾਂ ਸਰਕਾਰ ਦੇਗੀ ਜਾਂ ਇਹ ਜਿਹੜਾ ਸੰਬੰਧਿਤ ਜਿਹੜਾ ਦਫ਼ਤਰ ਹੈ ਉਹ ਦੇਗਾ ਕਿ ਹੁਣ ਪੈਸੇ ਜਿਹੜੇ ਨੇ ਲੋਕਾਂ ਦੇ ਵਾਪਸ ਜਿਹੜਾ ਹੈ ਕਿਸ ਤਰ੍ਹਾਂ ਦੇਣੇ। ਤੇ ਬਿਲਕੁਲ ਲੋਕਾਂ ਵਾਸਤੇ ਵੀ ਰਾਹਤ ਵਾਲੀ ਖਬਰ ਜਿਹੜੀ ਹੈ ਕਿਤੇ ਨਾ ਕਿਤੇ।
ਅਮਿਤ, ਆਖਰੀ ਸਵਾਲ ਹੈ, ਮੋਹਾਲੀ ਦੇ ਵਿੱਚ ਇਹ ਕਾਰਵਾਈ ਈਡੀ ਵੱਲੋਂ ਕੀਤੀ ਗਈ ਹੈ, ਕਿ ਈਡੀ ਹੁਣ ਇਹ ਵੀ ਜਾਂਚ ਕਰੂਗੀ ਕਿ ਜਰਨੈਲ ਸਿੰਘ ਦੇ ਨਾਲ ਧੋਖਾਧੜੀ ਦੇ ਮਾਮਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਸ਼ਾਮਲ ਸੀ? ਕਿਉਂਕਿ ਜਦੋਂ ਵੀ ਕੋਈ ਮਕਾਨ ਦੀ ਰਜਿਸਟਰੀ ਜਾਂ ਇੰਤਕਾਲ ਕਰਾਉਣਾ ਹੁੰਦਾ ਤਾਂ ਉਸਦੇ ਅਫਸਰ ਵੀ ਵਿੱਚ ਹੁੰਦੇ ਨੇ, ਕਿਉਂਕਿ ਅਫਸਰਾਂ ਦਾ ਪੈਨ ਚੱਲਦਾ ਤਾਂ ਹੀ ਇੰਤਕਾਲ ਜਾਂ ਆਪਾਂ ਕਹਿ ਦਈਏ ਰਜਿਸਟਰੀ ਹੁੰਦੀ ਹੈ। ਕੋਈ ਅਫਸਰ ਵੀ ਮਤਲਬ ਫਸ ਸਕਦੇ ਨੇ ਇਸ ਮਾਮਲੇ 'ਚ।
ਇਨਵੈਸਟੀਗੇਸ਼ਨ ਦਾ ਵਿਸ਼ੇ ਹੈ, ਦੇਖਣਾ ਹੋਵੇਗਾ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਬਿਲਕੁਲ, ਕਿਉਂਕਿ ਅਗਰ ਜਦੋਂ ਰਜਿਸਟਰੀ ਹੁੰਦੀ ਹੈ ਤੇ ਕਾਫੀ ਜਿਹੜੇ ਅਫਸਰ ਨੇ, ਚਾਹੇ ਤਹਿਸੀਲਦਾਰ ਨੇ, ਚਾਹੇ ਕਾਨੂੰਗੋ ਨੇ, ਚਾਹੇ ਹੋਰ ਵੀ, ਉਹ ਵੀ ਮਿਲੀ ਭਗਤ ਹੁੰਦੀ ਹੈ, ਤਾਂ ਹੀ ਇੰਨਾ ਵੱਡਾ ਸਕੈਮ ਜਿਹੜਾ ਹੈ ਹੁੰਦਾ। ਤੇ ਬਿਲਕੁਲ ਹੋ ਸਕਦਾ ਹੈ ਕਿ ਜਿਹੜੇ ਉਸ ਸਮੇਂ ਜਿਹੜੀ ਰਜਿਸਟਰੀਆਂ ਹੋਈਆਂ, ਉਸ ਸਮੇਂ ਤੇ ਕੌਣ ਤਹਿਸੀਲਦਾਰ ਸੀਗਾ, ਕੌਣ ਕਾਨੂੰਗੋ ਸੀਗਾ, ਤੇ ਬਿਲਕੁਲ ਹੋ ਸਕਦਾ ਉਹਨਾਂ ਤੇ ਵੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ।
ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।